ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਬਾਂਹ ਦੀ ਜੜਾਈ ਕਰਕੇ ਦਿਖਾਵਾਂਗੇ ਵੀ ਆਪਾਂ ਬਾਂਹ ਦੀ ਸਿਲਾਈ ਕਿੱਦਾਂ ਲਗਾਉਣੀ ਆ ਮੋਢੇ ਦੇ ਨਾਲ। ਠੀਕ ਆ ਜੀ। ਆਪਣੇ ਨਾ ਸੂਟ 'ਚ ਇਹ ਮੇਨ ਚੀਜ਼ ਹੁੰਦੀ ਹੈ ਕਿ ਬਾਂਹ ਦੀ ਸਿਲਾਈ ਲਗਾਉਣੀ, ਮੋਢੇ ਦੀ ਕਾਟ, ਬਾਂਹ ਦੀ ਸਿਲਾਈ। ਇਹ ਸੂਟ ਦੀ 2-3 ਦਿਨ ਹੋ ਗਏ ਆਪਣੀ ਕਟਿੰਗ ਦੀ ਵੀਡੀਓ ਵੀ ਚੈਨਲ ਤੇ ਪਾਈ ਹੋਈ ਹੈਗੀ। ਮੇਰੀ ਇੱਕ ਭੈਣ ਦਾ ਮੈਸੇਜ ਆਇਆ ਸੀ ਵੀ ਦੀਦੀ, ਇਹਦੀ ਸਟਿਚਿੰਗ ਵੀ ਦੱਸੋ। ਦੇਖੋ, ਕੱਲ ਵਾਲੀ ਵੀਡੀਓ ਦੇ ਵਿੱਚ ਆਪਾਂ ਇਹ ਕਮੀਜ਼ ਦੀਆਂ ਪਲੇਟਸ ਪਾਈਆਂ ਸੀਗੀਆਂ ਤੇ ਤੁਹਾਨੂੰ ਸਾਈਡ ਸਿਲਾਈ ਲਾਉਣੀ ਦੱਸੀ ਸੀ ਤੇ ਮੋਢੇ ਵਾਲੀ ਸਿਲਾਈ ਲਾਈ ਸੀ ਆਪਾਂ ਤੀਰੇ ਵਾਲੀ। ਹੁਣ ਦੇਖੋ ਜੀ, ਆਪਾਂ ਲਾਵਾਂਗੇ ਬਾਂਹ ਵਾਲੀ ਸਿਲਾਈ ਅੱਜ। ਠੀਕ ਹੈ ਜੀ। ਦੇਖੋ, ਸਭ ਤੋਂ ਪਹਿਲਾਂ ਤਾਂ ਆਪਣੀ ਆ ਬਾਂਹ ਦੀ ਕਟਿੰਗ ਹੋਈ ਹੋਈ ਆ ਤੇ ਆਹ ਦੇਖੋ, ਬਾਂਹ ਦੀ ਕਾਟ ਆਪਾਂ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਦਿਖਾਈ ਸੀ ਵੀ ਬਾਂਹ ਦੀ ਕਾਟ ਆਪਾਂ ਕਿੱਦਾਂ ਪਾਉਣੀ ਹੈਗੀ। ਦੇਖੋ, ਹੁਣ ਆ ਆਪਣੀ ਸਿਲਾਈ ਲੱਗੀ ਹੋਈ ਆ। ਸਭ ਤੋਂ ਪਹਿਲਾਂ ਤਾਂ ਦੇਖੋ ਜੀ, ਆਪਾਂ ਇਦਾਂ ਲਵੇ ਰੱਖ ਕੇ ਦੇਖੋ, ਜਿੱਥੋਂ ਆਪਣੀ ਬਾਂਹ ਦੀ ਕਾਟ ਸ਼ੁਰੂ ਹੁੰਦੀ ਆ, ਦੇਖੋ ਇੱਥੋਂ ਸ਼ੁਰੂ ਹੁੰਦੀ ਆ ਨਾ। ਦੇਖੋ, ਜਿੱਥੋਂ ਆਪਣੀ ਆ ਬਾਂਹ ਵਾਲੀ ਕਾਟ ਸ਼ੁਰੂ ਹੁੰਦੀ ਆ, ਜਿੱਥੇ ਖਤਮ ਹੁੰਦੀ ਆ, ਸੇਮ ਮੋਢੇ ਵਾਲੀ ਕਾਟ ਉਦਾਂ ਹੀ ਆ ਜੀ। ਇਹ ਨਹੀਂ ਹੈਗਾ ਵੀ ਆਪਣੀ ਜਿਹੜੀ ਬਾਂਹ ਦੀ ਕਾਟ ਆ ਉਹ ਆਪਣੀ ਇੰਨੇ ਕੁ ਹਿੱਸੇ 'ਚ ਹੀ ਆ ਜਾਂ ਮੋਢੇ ਦੀ ਇੰਨੇ ਕੁ 'ਚ। ਦੇਖੋ, ਬਿਲਕੁਲ ਸੇਮ ਆ। ਆ ਦੇਖੋ, ਇਸ ਤਰ੍ਹਾਂ। ਆ ਦੇਖੋ, ਇੱਥੇ ਵੀ ਉਨੀ ਕੁ ਜਗ੍ਹਾ, ਇੱਥੇ ਵੀ ਉਨੀ ਕੁ ਆ। ਆ ਦੇਖੋ, ਜਿੱਦਾਂ ਜਿੱਦਾਂ ਬਾਂਹ ਦੇ ਵਿੱਚ ਸਪੇਸ ਕਾਟ ਦੀ ਵਧੀ ਜਾਂਦੀ ਹੈਗੀ, ਉਦਾਂ ਹੀ ਜੀ ਆਪਣੀ ਮੋਢੇ 'ਚ ਆ ਗਈ। ਦੇਖੋ, ਬਿਲਕੁਲ ਸੇਮ ਨਾਪ ਦੀ ਕਾਟ ਆ ਗਈ। ਜਦੋਂ ਐਦਾਂ ਬਿਲਕੁਲ ਸੇਮ ਕਾਟ ਪਈ ਹੁੰਦੀ ਹੈਗੀ, ਜਦੋਂ ਆਪਾਂ ਸਿਲਾਈ ਲਗਾਵਾਂਗੇ, ਆ ਦੇਖੋ, ਫਰੰਟ ਵਾਲੀ ਕਾਟ ਪਈ ਹੋਈ ਹੈ ਇੱਧਰ, ਆਹ ਵਾਲੀ ਫਰੰਟ ਵਾਲੀ ਕਾਟ ਪਈ ਹੋਈ ਹੈ। ਜਦੋਂ ਆਪਾਂ ਇਹ ਸਿਲਾਈ ਲਗਾਵਾਂਗੇ, ਆਹ ਵਾਲੀ ਕੱਪੜੇ ਦੇ ਨਾਲ ਆਹ ਵਾਲਾ ਕੱਪੜਾ ਅਟੈਚ ਹੋਊਗਾ, ਤਾਂ ਕਦੇ ਵੀ ਆਪਣੇ ਮੋਢੇ 'ਚ ਵਲ ਨਹੀਂ ਪੈਣਗੇ, ਬਾਂਹ ਨੂੰ ਖਿੱਚ ਨਹੀਂ ਪਊਗੀ। ਆਪਣੇ ਇੱਥੋਂ ਆਰਮ ਹੋਲ ਦੇ ਨੀਚੋਂ ਕਈ ਵਾਰੀ ਖਿੱਚ ਪੈਣ ਲੱਗ ਜਾਂਦੀ ਆ, ਉਹ ਖਿੱਚ ਨਹੀਂ ਪਊਗੀ ਜੀ। ਜਦੋਂ ਉਹ ਕਦੋਂ ਹੁੰਦਾ ਹੈਗਾ? ਜਦੋਂ ਨਾ ਆਪਣੀ ਬਾਂਹ ਦਾ ਕੱਪੜਾ ਜਾਂ ਮੋਢੇ ਦਾ ਕੱਪੜਾ ਘਟ ਜੇ ਸਿਲਾਈ ਲਗਾਉਣ ਟਾਈਮ, ਆਪਾਂ ਕੀ ਕਰਦੇ ਆ? ਆਪਾਂ ਖਿੱਚ ਕੇ ਕੱਪੜਾ ਪੂਰਾ ਕਰ ਲੈਂਦੇ ਆ, ਖਿੱਚ ਕੇ ਸਿਲਾਈ ਲਗਾ ਲੈਂਦੇ ਆ, ਕਿਉਂਕਿ ਆਹ ਦੇਖੋ ਜੀ, ਇਹ ਤਿਰਛੀਆਂ ਕਾਟਾਂ ਪਈਆਂ ਹੁੰਦੀਆਂ ਨੇ, ਇਦਾਂ ਕੱਪੜਾ ਵੱਧਦਾ ਹੁੰਦਾ, ਇਹਨੂੰ ਵਧਾਵਾਂਗੇ ਇਹ ਵੀ ਵਧੂਗਾ। ਉਹ ਜਦੋਂ ਆਪਾਂ ਖਿੱਚ ਕੇ ਸਿਲਾਈ ਲਗਾਉਣੇ ਆ, ਉਹ ਪੂਰਾ ਆ ਜਾਂਦਾ ਜੀ। ਜਦੋਂ ਆਪਾਂ ਖਿੱਚ ਕੇ ਸਿਲਾਈ ਲਗਾਉਣੇ ਆ ਤਾਂ ਆਪਣਾ ਗਲਾ ਵੀ ਪਿੱਛੇ ਨੂੰ ਜਾਂਦਾ ਗਾ ਤੇ ਆਪਣੇ ਇਹਦੇ ਵਿੱਚ ਵਲ ਵੀ ਪੈਂਦੇ ਨੇ, ਬਾਂਹ 'ਚ ਵੀ ਪੈਣਗੇ, ਮੋਢੇ 'ਚ ਵੀ ਪੈਣਗੇ ਤੇ ਆਪਣੇ ਆਹ ਵਾਲੇ ਹਿੱਸੇ 'ਚ ਝੋਲ ਵੀ ਪਊਗਾ ਤੇ ਪਿਛਲੇ ਪਾਸੇ ਮੋਢੇ ਦੇ ਵਿੱਚ ਵੀ ਝੋਲ ਪਊਗਾ। ਹੁਣ ਆਪਾਂ ਇਹਦਾ ਨਾਪ ਕਿੱਦਾਂ ਲੈਣਾ, ਤੁਹਾਨੂੰ ਨਾਪ ਲੈਣਾ ਦੱਸ ਦਿਆਂਗੇ। ਹਾਂਜੀ, ਆ ਦੇਖੋ ਜੀ, ਜਦੋਂ ਨਾ ਆਪਾਂ ਬਾਂਹ ਦੀ ਸਿਲਾਈ ਲਗਾਉਣੀ ਆ, ਜਾਣੀ ਆਪਾਂ ਬਾਂਹ ਜੜਨੀ ਆ, ਆਪਾਂ ਨਾਪ ਕਿੱਦਾਂ ਲੈਣਾ? ਐਦਾਂ ਆਪਾਂ ਬਾਂਹ ਰੱਖ ਲਈ, ਬਾਂਹ ਰੱਖਣ ਤੋਂ ਬਾਅਦ ਇਹਨੂੰ ਐਦਾਂ ਫੜਨਾ। ਆ ਦੇਖੋ, ਇੱਥੇ ਆਪਣੀ ਸਿਲਾਈ ਲੱਗੀ ਹੋਈ ਹੈ, ਇੱਥੇ ਆ ਰੱਖ ਕੇ ਕੋਈ ਕੱਪੜਾ ਨਹੀਂ ਖਿੱਚਣਾ ਆਪਾਂ, ਨਾ ਤਾਂ ਆਪਾਂ ਕਮੀਜ਼ ਦਾ ਕੱਪੜਾ ਖਿੱਚਣਾ, ਨਾ ਹੀ ਆਪਾਂ ਮੋਢੇ ਦਾ ਕੱਪੜਾ ਖਿੱਚਣਾ ਗਾ, ਬਾਂਹ ਦਾ ਕੱਪੜਾ ਖਿੱਚਣਾ। ਦੇਖੋ, ਜਿਸ ਦਿਨ ਕਟਿੰਗ ਕੀਤੀ ਸੀ ਉਸ ਦਿਨ ਆਪਣੀ ਇੱਥੇ ਨਿਸ਼ਾਨੀ ਲਾਈ ਹੋਈ ਆ। ਆ ਦੇਖੋ, ਉੱਥੇ ਹੀ ਆਉਂਦੀ ਆ ਸੇਮ ਜੀ। ਆ ਲਓ ਜੀ, ਇਸ ਤਰ੍ਹਾਂ ਦੇਖੋ, ਆ ਸਿਲਾਈ ਤੋਂ ਸ਼ੁਰੂ ਆ, ਇਸ ਤਰ੍ਹਾਂ ਨਾਪ ਲੈਣਾ। ਕਦੇ ਵੀ ਸਿਲਾਈ ਲਗਾਉਣ ਟਾਈਮ ਇਸ ਤਰ੍ਹਾਂ ਆਪਣਾ ਕੱਪੜਾ ਵਾਧਾ ਘਟਦਾ ਨਹੀਂ ਹੈਗਾ ਜੀ। ਆ ਦੇਖੋ ਜੀ, ਹੁਣ ਆਪਣੇ ਇੱਥੇ ਆ ਨਿਸ਼ਾਨੀ ਲਾ ਲਈ। ਨਿਸ਼ਾਨੀ ਲਾਉਣ ਤੋਂ ਬਾਅਦ ਹੁਣ ਆਪਾਂ ਲੈਣਾ ਆਪਣੀ ਬਾਂਹ ਦਾ ਨਾਪ। ਬਾਂਹ ਦੇ ਪੌਂਚਾ ਹੈਗਾ ਆਪਣਾ 5.5 ਇੰਚ। ਆਪਾਂ ਐਦਾਂ ਨਹੀਂ ਮਿਲਾਉਣਾ ਜੀ, ਦੇਖੋ ਐਦਾਂ ਮਿਲਾਉਣੇ ਆ। ਆ ਦੇਖੋ, ਐਦਾਂ ਮਿਲਾ ਲਿਆ ਨਾ। ਆਪਾਂ ਜਦੋਂ ਡਾਇਰੈਕਟ ਮਿਲਾਉਣੇ ਆ, ਕਈ ਵਾਰੀ ਜਦੋਂ ਆਪਾਂ ਐਦਾਂ ਚਾਕ ਨਾਲ ਮਿਲਾਉਣੇ ਆ, ਆਪਣੀ ਲਾਈਨ ਬਾਹਰ ਨੂੰ ਵੀ ਆ ਜਾਂਦੀ ਹੈ, ਅੰਦਰ ਨੂੰ ਵੀ ਆ ਜਾਂਦੀ ਹੈ। ਬਾਹਰ ਨੂੰ ਜਾਊਗਾ ਤਾਂ ਆਪਣੇ ਨੀਚੇ ਝੋਲ ਪੈਣ ਲੱਗ ਜੂਗਾ ਆਹ ਵਾਲੀ ਜਗ੍ਹਾ 'ਚ। ਆਪਾਂ ਕਿੱਦਾਂ ਮਿਲਾਉਣਾ? ਐਦਾਂ ਸਕੇਲ ਰੱਖ ਕੇ ਇਸ ਤਰ੍ਹਾਂ। ਕਿਸੇ ਵੀ ਚੀਜ਼ ਦੀ ਆਪਾਂ ਫਿਟਿੰਗ ਕਰਨੀ ਆ, ਕੋਈ ਲਾਈਨ ਲਗਾਉਣੀ ਆ, ਆਪਾਂ ਨੂੰ ਸਕੇਲ ਜਾਂ ਇੰਚੀ ਟੇਪ ਦੇ ਹੈਲਪ ਨਾਲ ਐਦਾਂ ਨਿਸ਼ਾਨ ਲਾਉਣਾ ਚਾਹੀਦਾ, ਐਦਾਂ ਮਾਰਕਿੰਗ ਕਰਨੀ ਚਾਹੀਦੀ ਆ। ਹੁਣ ਆਜੋ ਜੀ, ਤੁਹਾਨੂੰ ਆਪਾਂ ਸਿਲਾਈ ਲਾ ਕੇ ਦਿਖਾਉਣੇ ਆ ਜੀ। ਦੇਖੋ, ਜਦੋਂ ਆਪਾਂ ਸਿਲਾਈ ਲਾਉਣੀ ਆ ਨਾ, ਆਪਾਂ ਸਿਲਾਈ ਇੱਥੋਂ ਸ਼ੁਰੂ ਕਰਨੀ ਆ ਲਾਉਣੀ ਇਸ ਤਰ੍ਹਾਂ। ਇੱਥੇ ਜ਼ਰੂਰ ਧਿਆਨ ਰੱਖਣਾ, ਬਿਲਕੁਲ ਬਰਾਬਰ ਹੋਣੀਆਂ ਚਾਹੀਦੀਆਂ ਨੇ ਆਪਣੇ। ਇੱਥੇ ਸੂਈ ਦੇਖੋ ਆਪਾਂ ਵਿੱਚ ਰੱਖੀ ਆ, ਸੂਈ ਵਿੱਚ ਰੱਖ ਕੇ ਫੇਰ ਆਪਾਂ ਇੱਧਰ ਨੂੰ ਆਹ ਵਾਲੀ ਸਿਲਾਈ ਆਪਾਂ ਨੂੰ 2-3 ਵਾਰੀ ਡਬਲ ਕਰ ਲੈਣੀ ਚਾਹੀਦੀ ਹੈ ਜੀ, ਫਿਰ ਇੱਥੋਂ ਆਪਣੀ ਸਿਲਾਈ ਉਧੜਦੀ ਨਹੀਂ ਹੈਗੀ। ਕਰਨਾ ਗਾ। ਆ ਦੇਖੋ, ਆਪਾਂ ਸਿਲਾਈ ਲਗਾ ਲਈ। ਆ ਦੇਖੋ ਜੀ, ਆਪਾਂ ਇੱਥੇ ਤੱਕ ਸਿਲਾਈ ਲਗਾ ਲਈ। ਹੁਣ ਆਪਾਂ ਇੱਥੇ ਤੱਕ ਤਾਂ ਸਿਲਾਈ ਨਾਲ ਹੀ ਲੈ ਕੇ ਆਉਣੀ ਹੈ ਇਸ ਤਰ੍ਹਾਂ 1.5 ਇੰਚ। ਉਸ ਤੋਂ ਬਾਅਦ ਆਪਾਂ ਨਾ ਇੰਨੀ ਇੰਨੀ ਇੱਕ ਇੱਕ ਪੈਰ ਦੀ ਖੁੱਲੀ ਸਿਲਾਈ ਮਾਰ ਦੇਣੀ ਆ, ਤਾਂ ਕਿ ਜੇ ਆਪਾਂ ਨੂੰ ਟਾਈਟ ਲੱਗੇ ਆਹ ਵਾਲੀ ਸਿਲਾਈ ਕਦੇ, ਤਾਂ ਆਪਾਂ ਆਹ ਵਾਲੀ ਸਿਲਾਈ ਉਧੇੜ ਕੇ ਆਹ ਵਾਲੀ ਰੱਖ ਸਕਦੇ ਆ। ਜੇ ਤੁਸੀਂ ਡਬਲ ਕਰਨੀ ਆ ਤਾਂ ਤੁਸੀਂ ਡਬਲ ਵੀ ਕਰ ਸਕਦੇ ਹੋ। ਆ ਦੇਖੋ ਜੀ, ਆਪਾਂ ਸਿਲਾਈ ਲਗਾ ਲਈ। ਸਿਲਾਈ ਲਗਾਉਣ ਤੋਂ ਬਾਅਦ ਆਪਾਂ ਕੀ ਕਰਨਾ, ਆਪਾਂ ਆਪਣੀ ਬਾਂਹ ਨੂੰ ਸਿੱਧੀ ਕਰ ਲੈਣਾ ਇਸ ਤਰ੍ਹਾਂ। ਸਿੱਧੀ ਕਰਨ ਤੋਂ ਬਾਅਦ ਆ ਦੇਖੋ ਜੀ, ਆ ਆਪਾਂ ਨੂੰ ਹਰ ਇੱਕ ਕਮੀਜ਼ ਦੇ ਪੱਟੀ ਲਾਉਣੀ ਚਾਹੀਦੀ ਆ। ਅੱਧੇ ਕੁ ਤੋਂ ਵੱਧ, 0.75 ਇੰਚ ਦੀ ਚੌੜੀ ਹੈ ਜੀ ਇਹ। ਤੁਸੀਂ ਆਪਣੀ ਮਰਜ਼ੀ ਮੁਤਾਬਕ ਵੀ ਜ਼ਿਆਦਾ ਚੌੜੀ ਜਾਂ ਪਤਲੀ ਰੱਖ ਸਕਦੇ ਹੋਗੇ। 2.5 ਇੰਚ ਦੀ ਜੀ ਇਹਦੀ ਲੰਬਾਈ ਹੈਗੀ, ਠੀਕ ਆ ਜੀ। ਇਹ ਦੋਵੇਂ ਆਪਾਂ ਇਕੱਠੀਆਂ ਬਣਾ ਕੇ ਉਹਨਾਂ ਦੀ ਕਟਿੰਗ ਕਰਕੇ ਅਲੱਗ-ਅਲੱਗ ਕਰ ਲੈਂਦੇ ਹੁੰਨੇ ਆ। ਆ ਦੇਖੋ ਜੀ, ਆ ਬਾਂਹ ਗੀ, ਆਪਣੀ ਦੇਖੋ, ਆਪਣੀ ਬਾਂਹ ਦੀ ਕਾਟ ਆ ਸੀਗੀ। ਆ ਦੇਖੋ, ਆ ਫਰੰਟ ਵਾਲੀ ਕਾਟ ਆ, ਇੱਧਰ ਕਮੀਜ਼ ਦੇ ਆ ਫਰੰਟ ਵਾਲੀ ਕਾਟ ਪਈ ਹੋਈ ਹੈ। ਜਿਹੜੀ ਆ ਮੂਹਰਲੀ ਕਾਟ ਪਈ ਹੋਈ ਹੈ, ਆਪਾਂ ਅੱਗੇ ਵਾਲੇ ਪਾਸੇ ਰੱਖਣੀ ਹੈਗੀ। ਤੇ ਜਦੋਂ ਬਾਂਹ ਦੀ ਜੜਾਈ ਕਰਨੀ ਆ, ਆਪਾਂ ਕੀ ਕਰਨਾ, ਆਪਾਂ ਬਾਂਹ ਨੂੰ ਐਦਾਂ ਕਮੀਜ਼ ਦੇ ਅੰਦਰ ਲੈ ਜਾਣਾ। ਅੰਦਰ ਲਿਜਾ ਕੇ ਇਸ ਤਰ੍ਹਾਂ ਦੇਖੋ ਜੀ, ਜਿਹੜੀ ਆ ਬਾਂਹ ਦੀ ਫਿਟਿੰਗ ਵਾਲੀ ਸਿਲਾਈ ਹੈਗੀ ਆਹ ਵਾਲੀ, ਤੇ ਆਹ ਸਾਈਡ ਸਿਲਾਈ ਆਪਣੀ ਕਮੀਜ਼ ਦੀ ਫਿਟਿੰਗ ਵਾਲੀ ਸਿਲਾਈ, ਇਹਨੂੰ ਆਪਾਂ ਨਾ ਇਦਾਂ ਆਪਸ ਵਿੱਚ ਮਿਲਾ ਲੈਣਾ। ਦੇਖੋ ਜੀ, ਇਸ ਤਰ੍ਹਾਂ ਆਪਸ ਵਿੱਚ ਮਿਲਾਉਣ ਤੋਂ ਬਾਅਦ ਦੇਖੋ, ਇਹਦੇ ਵਿੱਚ ਬਿਲਕੁਲ ਵੀ ਫਰਕ ਨਹੀਂ ਹੋਣਾ ਚਾਹੀਦਾ। ਇਹਦੇ ਵਿੱਚ ਬਿਲਕੁਲ ਨਹੀਂ, ਉਹ ਨਾ ਬੁਰੀ ਲੱਗਦੀ ਹੁੰਦੀ ਹੈ ਸਿਲਾਈ ਲੱਗੀ ਹੋਈ, ਤੇ ਬਾਂਹ ਵੀ ਆਪਣੀ ਘੁੰਮਣ ਲੱਗ ਜਾਂਦੀ ਹੈ। ਜੇ ਅੱਗੇ ਨੂੰ ਇਦਾਂ ਕੱਢ ਕੇ ਲਾ ਲਾਂਗੇ ਤਾਂ ਬਾਂਹ ਅੱਗੇ ਨੂੰ ਘੁੰਮੂ, ਜੇ ਪਿੱਛੇ ਨੂੰ ਰਹਿ ਜੂਗੀ ਤਾਂ ਪਿੱਛੇ ਨੂੰ ਘੁੰਮੂਗੀ। ਇੱਥੇ ਬਿਲਕੁਲ ਐਦਾਂ ਸਿਲਾਈ ਆਪਸ ਵਿੱਚ ਮਿਲਾ ਕੇ ਇਸ ਤਰ੍ਹਾਂ ਆਪਾਂ ਇਹਦੇ ਉੱਪਰ ਸੂਈ ਧਰ ਲੈਣੀ ਹੈ ਜੀ, ਇਸ ਤਰ੍ਹਾਂ। ਤੁਸੀਂ ਨਾ ਸਿਲਾਈ ਲਗਾਉਣ ਤੋਂ ਪਹਿਲਾਂ ਇਦਾਂ ਵਿੱਚ ਬਾਂਹ ਪਾ ਕੇ ਇਦਾਂ ਦੇਖੋ, ਘੁਮਾ ਕੇ ਦੇਖੋ ਇਸ ਤਰ੍ਹਾਂ ਵੀ ਆਪਣਾ ਜਿਹੜਾ ਕੱਪੜਾ ਕੋਈ ਵੱਧ ਘੱਟ ਤਾਂ ਨਹੀਂ। ਦੇਖੋ ਜੀ, ਆਪਣਾ ਕੋਈ ਵੀ ਕੱਪੜਾ ਵੱਧ ਘੱਟ ਨਹੀਂ। ਆਪਾਂ ਹੁਣ ਤਾਂ ਮਸ਼ੀਨ ਕੱਪੜੇ ਤੇ ਧਰ ਲਈ, ਤੁਸੀਂ ਖੜ੍ਹ ਜਾਓ, ਤੁਹਾਨੂੰ ਕਰਕੇ ਦਿਖਾਉਣੇ ਆ। ਐਦਾਂ ਪਾ ਕੇ ਦੇਖ ਲਓ ਬਾਂਹ ਨੂੰ, ਐਦਾਂ ਪਾ ਕੇ ਐਦਾਂ ਘੁਮਾ ਕੇ ਦੇਖੋ ਐਦਾਂ। ਤੁਹਾਨੂੰ ਐਦਾਂ ਵੀ ਪਤਾ ਲੱਗ ਜਾਂਦਾ ਵੀ ਆਪਾਂ ਨੂੰ ਸਿਲਾਈ ਉਧੇੜ ਕੇ ਦੁਬਾਰਾ ਲਗਾਉਣ ਦੀ ਜ਼ਰੂਰਤ ਨਹੀਂ ਪੈਣੀ। ਦੇਖੋ ਜੀ, ਆਪਣਾ ਕੋਈ ਵੀ ਕੱਪੜਾ ਵੱਧ ਘੱਟ ਨਹੀਂ ਹੈਗਾ ਇਸ ਤਰ੍ਹਾਂ। ਆ ਦੇਖੋ ਜੀ, ਬਾਂਹ ਦੀ ਨਾ ਜਦੋਂ ਆਪਾਂ ਸਿਲਾਈ ਲਗਾਉਣੀ ਆ, ਜ਼ਿਆਦਾ ਕਾਹਲੀ ਨਹੀਂ ਕਰਨੀ, ਦੋਵੇਂ ਕੱਪੜੇ ਇੱਦਾਂ ਬਰਾਬਰ ਰੱਖਣੇ ਨੇ ਇਸ ਤਰ੍ਹਾਂ। ਆ ਦੇਖੋ, ਆ ਆਪਣੀ ਜਿੱਧਰ ਨੂੰ ਕੀਤੀ ਹੋਈ ਹੈਗੀ ਤੀਰੇ ਵਾਲੀ ਪੱਟੀ, ਆਪਾਂ ਉਧਰ ਨੂੰ ਹੀ ਰੱਖਣੀ, ਇਹ ਨਹੀਂ ਵੀ ਸਿਲਾਈ 'ਚ ਇੱਦਾਂ ਹੋ ਜਾਵੇ, ਠੀਕ ਆ ਜੀ। ਇੱਕ ਮੇਰੀ ਭੈਣ ਦਾ ਮੈਸੇਜ ਆਇਆ ਸੀ ਵੀ ਜਦੋਂ ਨਾ ਉਹ ਤੀਰੇ ਵਾਲੀ ਸਿਲਾਈ ਲਗਾਉਂਦੀ ਹੈਗੀ ਤਾਂ ਉਹਦਾ ਕਦੇ ਤੀਰਾ ਵੱਧ ਜਾਂਦਾ, ਕਦੇ ਘੱਟ ਜਾਂਦਾ ਹੈਗਾ, ਵੀ ਉਹਦਾ ਫਰੰਟ ਵਾਲਾ ਤੀਰਾ ਵੱਧਦਾ। ਦੇਖੋ ਜੀ, ਆਪਣਾ ਆਹ ਦੇਖੋ, ਮੈਂ ਇਹਦੀ ਕਟਿੰਗ ਨਹੀਂ ਕੀਤੀ, ਹਲਕਾ ਜਿਹਾ ਹਲਕਾ ਜਿਹਾ ਫਰਕ ਆ। ਦੇਖੋ ਇੱਦਾਂ ਇੰਨਾ ਕੁ ਫਰਕ ਹੋਵੇ ਤਾਂ ਕੋਈ ਗੱਲ ਨਹੀਂ ਜੀ, ਪਰ ਜ਼ਿਆਦਾ ਫਰਕ ਨਹੀਂ ਹੋਣਾ ਚਾਹੀਦਾ। ਉਹ ਤੁਹਾਡਾ ਫਰਕ ਕਿਉਂ ਪੈਂਦਾ ਗਾ? ਉਹ ਤੁਹਾਡਾ ਫਰਕ ਤਾਂ ਪੈਂਦਾ, ਦੇਖੋ ਆਪਾਂ ਫਰੰਟ ਵਾਲੇ ਜਿਹੜੇ ਗਲੇ ਹੁੰਦੇ ਨੇ, ਇਹ ਬਣੇ ਹੁੰਦੇ ਨੇ, ਆਪਾਂ ਇਹ ਜੜ ਲੈਂਦੇ ਆ। ਇਹਨਾਂ ਦੀ ਜੜਾਈ ਕਰਨ ਤੋਂ ਬਾਅਦ ਜਦੋਂ ਕਈ ਵਾਰੀ ਤਾਂ ਇਹਦੇ ਵਿੱਚ ਕੱਪੜਾ ਜ਼ਿਆਦਾ ਆ ਜਾਂਦਾ, ਠੀਕ ਆ, ਜਾਂ ਫਿਰ ਜਦੋਂ ਆਪਾਂ ਬੈਕ ਗਲਾ ਇਹਦੀ ਕਟਾਈ ਕਰਦੇ ਆ, ਉਹਦੀ ਚੌੜਾਈ ਤੇ ਫਰੰਟ ਵਾਲੇ ਗਲੇ ਦੀ ਚੌੜਾਈ 'ਚ ਜਦੋਂ ਫਰਕ ਰਹਿ ਜੇ ਨਾ, ਉਦੋਂ ਇਹ ਪ੍ਰੋਬਲਮ ਆਉਂਦੀ ਹੈਗੀ। ਆਪਾਂ ਨੂੰ ਨਹੀਂ, ਇਹ ਪ੍ਰੋਬਲਮ ਨਹੀਂ ਆਉਂਦੀ ਹੈਗੀ। ਤੁਸੀਂ ਨਾ ਆਹ ਵਾਲੀ ਸਿਲਾਈ ਲਗਾਉਣ ਟਾਈਮ ਜਿਹੜੀ ਵਾਧ ਘਾਟ ਹੁੰਦੀ ਆ, ਉਹ ਜ਼ਿਆਦਾ ਵਾਧ ਘਾਟ ਤਾਂ ਨਹੀਂ ਹੋਣੀ ਚਾਹੀਦੀ। ਜੇ ਹਲਕੀ ਜਿਹੀ ਵਾਧ ਘਾਟ ਹੋਵੇ ਤਾਂ ਉਹਨੂੰ ਇੱਧਰ ਨਹੀਂ ਕੱਢਣੀ ਚਾਹੀਦੀ। ਉਹ ਨਾ ਗਲੇ ਜੜਨ ਤੋਂ ਪਹਿਲਾਂ ਦੇਖ ਲੈਣੀ ਚਾਹੀਦੀ ਹੈਗੀ। ਜਦੋਂ ਆਪਾਂ ਬੈਕ ਗਲੇ ਦੀ ਕਟਾਈ ਕਰ ਲਈ, ਆਪਾਂ ਨੂੰ ਇੱਧਰ ਕੱਢ ਦੇਣੀ ਚਾਹੀਦੀ ਆ ਉਹ। ਆਹ ਵਾਲਾ ਗਲਾ, ਫਰੰਟ ਵਾਲਾ ਤੇ ਬੈਕ ਵਾਲਾ ਗਲਾ ਬਣਾਉਣ ਤੋਂ ਪਹਿਲਾਂ ਕੱਢਣੀ ਚਾਹੀਦੀ ਆ। ਦੇਖੋ ਜੀ, ਇਹ ਨੀਚੇ ਜ਼ਰੂਰ ਧਿਆਨ ਰੱਖਣਾ ਵੀ ਐਦਾਂ ਕੱਪੜਾ ਜੇ ਐਦਾਂ ਆ ਗਿਆ ਤਾਂ ਆਪਣੇ ਵਲ ਪੈ ਜਾਊਗਾ। ਆਪਾਂ ਨਾ ਉੱਪਰਲਾ ਕੱਪੜਾ ਖਿੱਚਣਾ, ਨਾ ਨੀਚੇ ਵਾਲਾ। ਆ ਦੇਖੋ, ਜਿਹੜੀ ਆਪਾਂ ਪੱਟੀ ਬਣਾਈ ਸੀ ਟਿਚ ਬਟਨ ਵਾਲੀ, ਇਹਨੂੰ ਆਪਾਂ ਤੀਰੇ ਵਾਲੀ ਸਿਲਾਈ ਦੇ ਇਸ ਤਰ੍ਹਾਂ ਨੀਚੇ ਰੱਖ ਦੇਣਾ ਗਾ। ਆ ਦੇਖੋ ਜੀ ਆਪਣਾ, ਆ ਦੇਖੋ ਆਪਣਾ ਕੱਪੜਾ ਸੀ, ਕੋਈ ਵੀ ਕੱਪੜਾ ਆਪਣਾ ਵਧਿਆ ਘਟਿਆ ਨਹੀਂ ਹੈਗਾ, ਆਪਣੀ ਸਿਲਾਈ ਬਿਲਕੁਲ ਸਹੀ ਲੱਗੂਗੀ ਜੀ। ਆ ਦੇਖੋ ਜੀ, ਹੁਣ ਆਪਾਂ ਜਿੱਥੋਂ ਸਿਲਾਈ ਸ਼ੁਰੂ ਕੀਤੀ ਸੀਗੀ ਫਿਟਿੰਗ ਵਾਲੀ ਸਿਲਾਈ ਤੇ ਉੱਥੇ ਆ ਗਏ। ਆਪਾਂ ਜਿਹੜਾ ਆਹ ਵਾਲਾ ਕੱਪੜਾ ਹੈਗਾ, ਆਹ ਵਾਲਾ ਜਿਹੜਾ ਕੱਪੜਾ, ਇਹਨੂੰ ਆਪਾਂ ਐਦਾਂ ਰੱਖ ਕੇ ਸਿਲਾਈ ਨਹੀਂ ਲਾਉਣੀ ਉੱਪਰ ਦੀ। ਫਿਰ ਕੀ ਹੋਊਗਾ? ਫਿਰ ਆਪਣੀ ਬਾਂਹ ਨੂੰ ਖਿੱਚ ਪਊਗੀ। ਜੇ ਨੀਚੇ ਵਾਲਾ ਕੱਪੜਾ ਐਦਾਂ ਵਿੱਚ ਆਊਗਾ ਤਾਂ ਆਪਣੀ ਕਮੀਜ਼ ਨੂੰ ਖਿੱਚ ਪਊਗੀ। ਆਪਾਂ ਕੀ ਕਰਨਾ, ਦੇਖੋ, ਆਹ ਵਾਲਾ ਕੱਪੜਾ ਇਹਨੂੰ ਐਦਾਂ ਫੋਲਡ ਕਰਨਾ, ਬਿਲਕੁਲ ਇਸ ਤਰ੍ਹਾਂ, ਇਸ ਤਰ੍ਹਾਂ ਫੋਲਡ ਕਰਤਾ, ਰੱਖ ਲਿਆ। ਉਹ ਨੀਚੇ ਵਾਲਾ ਇੱਕ ਸਾਈਡ ਨੂੰ ਨਹੀਂ, ਇੱਕ ਸਾਈਡ ਜਦੋਂ ਆਪਾਂ ਸਿਲਾਈ ਲਾਵਾਂਗੇ ਜ਼ਿਆਦਾ ਮੋਟਾ ਹੋ ਜਾਂਦਾ ਕੱਪੜਾ, ਇਹਨੂੰ ਆਪਾਂ ਉਦੋਂ ਉਲਟ ਸਾਈਡ ਫੋਲਡ ਕਰ ਦੇਣਾ ਇਸ ਤਰ੍ਹਾਂ। ਲਓ ਜੀ, ਮੋਢੇ ਵਾਲੀ ਸਿਲਾਈ ਤੁਸੀਂ ਚਾਹੋ ਤਾਂ ਡਬਲ ਵੀ ਕਰ ਸਕਦੇ ਹੋ। ਆ ਲਓ ਜੀ, ਆਪਾਂ ਤੁਹਾਨੂੰ ਬਾਂਹ ਹੁਣ ਸਿੱਧੀ ਕਰਕੇ ਦਿਖਾਉਣੇ ਆਂਗੇ। ਆਪਾਂ ਤੁਹਾਨੂੰ ਬਾਂਹ ਸਿੱਧੀ ਕਰਕੇ ਦਿਖਾਉਣੇ ਆਂਗੇ। ਦੇਖੋ, ਆ ਲਓ ਜੀ, ਆ ਦੇਖੋ ਆਪਣਾ ਪਿਛਲਾ ਪਾਸਾ ਹੈਗਾ, ਕੋਈ ਵੀ ਬਲ ਨਹੀਂ ਪਿਆ। ਦੇਖੋ ਜਿਵੇਂ ਮੇਰੀ ਇੱਕ ਭੈਣ ਕਹਿੰਦੀ ਸੀ ਵੀ ਇੱਥੇ ਬੁਲਬੁਲਾ ਜਿਹਾ ਬਣ ਜਾਂਦਾ, ਦੇਖੋ ਜੀ ਇਸ ਤਰ੍ਹਾਂ ਕਾਟਾਂ ਪਾਉਣ ਦੇ ਨਾਲ ਕੋਈ ਬੁਲਬੁਲਾ ਨਹੀਂ ਬਣਦਾ। ਦੇਖੋ ਕਿਸੇ ਵੀ ਕੱਪੜੇ ਨੂੰ ਆਪਣੇ ਨੂੰ ਖਿੱਚ ਨਹੀਂ ਪੈਂਦੀ ਹੈਗੀ। ਦੇਖੋ ਬਿਲਕੁਲ ਬਹੁਤ ਹੀ ਸਫਾਈ ਦੇ ਨਾਲ ਆਪਣੀ ਸਿਲਾਈ ਲੱਗੀ ਆ। ਦੇਖੋ ਜੀ ਆਪਣਾ ਫਰੰਟ ਵਾਲਾ ਪਾਸਾ ਹੈਗਾ। ਆ ਲਓ ਜੀ, ਆ ਦੇਖੋ ਜਦੋਂ ਆਪਾਂ ਸਿਲਾਈ ਇਸ ਤਰ੍ਹਾਂ ਆਪਾਂ ਨੂੰ ਜੀ ਸਿਲਾਈਆਂ ਬਿਲਕੁਲ ਬਰਾਬਰ ਰੱਖ ਕੇ ਸਿਲਾਈ ਲਾਉਣੀ ਚਾਹੀਦੀ ਆ। ਦੂਸਰੀ ਗੱਲ ਆ ਦੇਖੋ ਜਿਹੜੀ ਆਪਣੀ ਆਹ ਵਾਲੀ ਆਪਣੀ ਤੀਰੇ ਵਾਲੀ ਸਿਲਾਈ ਹੁੰਦੀ ਆ, ਇਹਦੇ ਬਰਾਬਰ ਆਪਣੀ ਬਾਂਹ ਦਾ ਜਿਹੜਾ ਹਾਫ ਹੁੰਦਾ ਵਾ ਉਹ ਇਹਦੇ ਬਰਾਬਰ ਰਹਿਣਾ ਚਾਹੀਦਾ। ਦੇਖੋ ਜੀ ਆਪਾਂ ਬਿਲਕੁਲ ਇੱਥੇ ਕੱਟ ਨਹੀਂ ਸੀ ਲਗਾਇਆ, ਜਦੋਂ ਕਾਟਾਂ ਸਹੀ ਪਈਆਂ ਹੁੰਦੀਆਂ ਨੇ ਆਪਣੇ ਆਪ ਜੀ ਇਹ ਬਰਾਬਰ ਆ ਜਾਂਦਾ ਗਾ। ਇਸ ਤਰ੍ਹਾਂ ਜੀ ਆਪਾਂ ਬਾਂਹ ਦੀ ਸਿਲਾਈ ਬਹੁਤ ਹੀ ਆਸਾਨੀ ਤੇ ਸੌਖੇ ਤਰੀਕੇ ਦੇ ਨਾਲ ਲਾ ਸਕਦੇ ਆਂਗੇ। ਜੇ ਤੁਹਾਨੂੰ ਆਪਣੀ ਅੱਜ ਵਾਲੀ ਵੀਡੀਓ ਵਧੀਆ ਲੱਗੀ ਹੋਵੇ ਤਾਂ please like, comment and subscribe. Video ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।